ਪਹਿਲਾਂ ਤਾਂ ਇਹ ਕਹਾਵਤ ਤੁਸੀਂ ਸੱਚ ਕਰਕੇ ਦਿਖਾਈ ਪਿੱਠ ਵਿੱਚ ਛੁਰਾ ਬਾਗਣਾ ਦੀ ਜਦੋਂ ਕਿਸਾਨਾਂ ਗਊਆਂ ਨੂੰ ਮੀਟਿੰਗ ਲਈ ਬੁਲਾ ਕੇ ਭਗਵੰਤ ਮਾਨ ਨੇ ਹੱਥਕੜੀਆਂ ਲਗਾ ਦਿੱਤੀਆਂ ਤੇ ਦੂਜੀ ਉਦਾਹਰਣ ਹੁਣ ਫੇਰ ਹਲਕਾ ਧਨੌਰ ਤੋਂ ਐਮਐਲਏ ਬੁਰਾਲ ਧਨੌਰ ਸਾਹਿਬ ਕਰ ਰਿਹਾ ਕਿ ਉਲਟਾ ਚੋਰ ਕੋਤਵਾਰ ਕੋ ਡਾਟੇ ਤੁਸੀਂ ਇੱਕ ਪੱਤਰਕਾਰ ਨੂੰ ਕਹ ਰਹੇ ਹੋ ਮੇਰੇ ਬਾਰੇ ਕਿ ਇਹ ਬਾਅਦ 'ਚ ਮਾਫੀਆਂ ਮੰਗਣਗੇ ਐਮਐਲਏ ਸਾਹਿਬ ਮਾਫੀ ਸਾਨੇ ਨਹੀਂ ਮੰਗਣੀ ਮਾਫ਼ੀ ਤੁਹਾਨੂੰ ਮੰਗਣੀ ਚਾਹੀਦੀ ਆ ਕਿਉਂਕਿ ਟਰਾਲੀਆਂ ਚੋਰੀ ਕਿਸਾਨਾਂ ਦੇ ਆ ਉਸ ਧਰਨੇ ਦੇ ਵਿੱਚ ਥੋੜੇ ਹਲਕੇ ਦੇ ਵਿੱਚ ਹੋਈਆਂ ਨੇ ਤੁਸੀਂ ਉੱਥੋਂ ਦੇ ਐਮਐਲਏ ਹੋ ਸੰਭੂ ਜਿਹੜਾ ਇੱਕ ਧਰਨਾ ਲੱਗਿਆ ਸੀ ਉੱਥੋਂ ਦਾ ਤੁਸੀਂ ਐਮਐਲਏ ਹੋ ਤੁਸੀਂ ਕਿਹਾ ਕਿ ਟਰਾਲੀਆਂ ਕਿਹੜੀਆਂ ਚੋਰੀ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਮੇਰੇ ਘਰ ਨਹੀਂ ਮੇਰੇ ਪਿੰਡ ਨਹੀਂ ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ ਗੱਲ ਮੰਨ ਲੈਣੇ ਕਿ ਉਹ ਕਿਸੇ ਹੋਰ ਪਿੰਡ ਤੋਂ ਫੜੀਆਂ ਗਈਆਂ ਨੇ ਪਰ ਤੁਸੀਂ ਇਸ ਗੱਲ ਤੋਂ ਮੁਨਕਰ ਹੋ ਸਕਦੇ ਹੋ ਕਿ ਉਸ ਦਿਨ ਧਰਨੇ ਆ ਲਈ ਧਰਨੇ ਦੇ ਚੱਕਣ ਲਈ ਰਾਤ ਨੂੰ ਜਦੋਂ ਪ੍ਰਸ਼ਾਸਨ ਜੇਵੀ ਸਿਲਸਿਲਾ ਲੈ ਕੇ ਪਹੁੰਚਿਆ ਤਾਂ ਤੁਸੀਂ ਪਿੰਡ-ਪਿੰਡ ਫੋਨ ਕੀਤੇ ਕਿ ਪੰਜ-ਪੰਜ ਟਰੈਕਟਰ ਉੱਥੇ ਜਾ ਕੇ ਟਰਾਲੀਆਂ ਚੱਕਣ ਲਈ ਭੇਜੋ ਐਮਐਲਏ ਸਾਹਿਬ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਹਲਕਾ ਘਣਾਉ ਦੇ ਕੰਮ ਕਰਨ ਲਈ ਜੁੜਿਆ ਸੀ ਨਾ ਕਿ ਕਿਸਾਨ ਜਦੋਂ ਆਪਣੇ ਹੱਕਾਂ ਲਈ ਧਰਨਾ ਲਾ ਰਹੇ ਨੇ ਉਹਨੂੰ ਤਾਰ ਪੀੜ ਕਰਨ ਲਈ ਤੁਸੀਂ ਚੱਕਾਉਣ ਲਈ ਪਿੰਡਾਂ ਦੇ ਵਿੱਚੋਂ ਟਰੈਕਟਰ ਭੇਜੋ ਮੈਂ ਧੰਨਵਾਦ ਕਰਦਾ ਬਹੁਤ ਪੰਚਾਇਤਾਂ ਨੇ ਤੁਹਾਡੇ ਕਹਿ ਦੇ ਟਰੈਕਟਰ ਨਹੀਂ ਭੇਜੇ ਬਹੁਤ ਸਿਰਦ ਲੋਕਾਂ ਨੇ ਇਸ ਦਾ ਬੁਰਾ ਵੀ ਬਣਾਇਆ ਪਰ ਕਈ ਗੁਮਰਾਹ ਹੋ ਕੇ ਚਲੇ ਗਏ ਜਾਂ ਕਈ ਤੁਹਾਡੇ ਕਹਿਣ ਤੇ ਜਾਣ ਉੱਟ ਕੇ ਗਏ ਇਹ ਜਿਹੜੀਆਂ ਟਰਾਲੀਆਂ ਚੋਰੀਆਂ ਹੋਈਆਂ ਨੇ ਜਿਹਨਾਂ ਨੂੰ ਲਿਜਾ ਕੇ ਆਪਣੇ ਛੱਡਾਂ ਦੇ ਵਿੱਚ ਆਪਣੇ ਵਿਹੜੇ ਦੇ ਵਿੱਚ ਕਢਾ ਲਿਆ ਇਹ ਉਹਨਾਂ ਟਰੈਕਟਰਾਂ ਦੇ ਉਹਨਾਂ ਬੰਦਿਆਂ ਦੇ ਵਿੱਚੋਂ ਬੰਦੇ ਸੀ ਜਿਨ੍ਹਾਂ ਨੂੰ ਤੁਸੀਂ ਫੋਨ ਕਰ ਕਰਕੇ ਕਿਹਾ ਸੀ ਜਾਓ ਉੱਤੇ ਪੰਜ-ਪੰਜ ਟਰੈਕਟਰ ਇਕੱਲੇ-ਇਕੱਲੇ ਪਿੰਡਾਂ ਤੋਂ ਭੇਜੋ ਵੀਡੀਓ ਰਾਤ ਨੂੰ ਜਦੋਂ ਵਾਇਰਲ ਹੁੰਦੀ ਆ ਕਿ ਜਦੋਂ ਵੀ ਉਹ ਕਿਸੇ ਵੀਰ ਨੇ ਜਾ ਕੇ ਬਣਾਈ ਕੀ ਆ ਦੇਖੋ ਜੀ ਟਰਾਲੀਆਂ ਬਣੇ ਨੇ ਪਰ ਮੈਂ ਪਰਸੋਂ ਇਹ ਗੱਲ ਬੋਲਤੀ ਸੀ ਕਿ ਹਲਕਾ ਘਣੌਰ ਦੇ ਐਮ.ਐਲ.ਏ. ਗੁਰਲਾਲ ਘਣੌਰ ਨੇ ਪਿੰਡ ਪਿੰਡ ਫੋਨ ਕੀਤਾ ਲਗੀ ਰਾਤ ਨੂੰ ਟਰੈਕਟਰ ਭੇਜੋ ਤੇ ਟਰਾਲੀਆਂ ਆਸੇ ਪਾਸੇ ਕਰੋ ਤੇ ਉਹ ਟਰੈਕਟਰ ਜਿਹੜੇ ਤੁਹਾਡੇ ਕਹਿਣ ਤੇ ਗਏ ਉਹਨਾਂ ਦੇ ਵਿੱਚੋਂ ਇਹ ਬੰਦੇ ਨੇ ਜਿਹੜੇ ਫਨੇ ਜਾ ਰਹੇ ਨੇ ਹੁਣ ਤੁਸੀਂ ਮੁੱਕਰ ਰਹੇ ਹੋ ਇਹ ਬਾਕੀਆਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਸਰਕਾਰ ਜਾਂ ਸਰਕਾਰ ਦੇ ਨਮਾਇंदे ਗਲਤ ਕੰਮ ਕਰਾਤਾ ਲੰਦੇ ਨੇ ਬਾਅਦ ਚ ਮੁੱਕਰ ਜਾਂਦੇ ਨੇ ਹੁਣ ਤੁਸੀਂ ਮੁੱਕਰ ਰਹੇ ਹੋ ਕਿ ਮੈਂ ਤਾਂ ਉਹਨਾਂ ਬੰਦੇ ਨੂੰ ਜਾਣਦਾ ਹੀ ਨਹੀਂ ਹਾਲਾਂਕਿ ਇਹ ਬੰਦੇ ਉਹਨਾਂ ਬੰਦਿਆਂ ਦੇ ਵਿੱਚੋਂ ਹੀ ਨੇ ਜਿਨ੍ਹਾਂ ਨੂੰ ਤੁਸੀਂ ਫੂਲ ਕਰ ਕਰਕੇ ਬੁਲਾਇਆ ਸੀ ਕਿ ਪੰਜ ਪੰਜ ਟਰੈਕਟਰ ਕੱਲੇ ਕੱਲੇ ਪਿੰਡ ਤੋਂ ਭੇਜੋ ਹਲਕਾ ਕਲਾਉਰ ਦੇ ਹਰੇਕ ਪਿੰਡ ਨੂੰ ਪਤਾ ਹੈ ਕਿ ਮੈਂ ਵੀ ਗੱਲ ਕਹਿ ਰਿਹਾ ਬਿਲਕੁਲ ਸੱਚ ਹੈ ਹੁਣ ਇਹ ਸਾਥੋਂ ਨਾ ਅਟ ਨਹੀਂ ਸਕਦੇ ਜੇ ਪ੍ਰਮਾਤਮਾ ਨੂੰ ਹਾਜ਼ਰ ਨਾਜ ਮੰਨ ਕੇ ਕੀ ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਤੁਸੀਂ ਪਿੰਡਾਂ ਦੇ ਵਿੱਚ ਸਨੈ ਨਹੀਂ ਲਾਏ ਜਾਂ ਲਵਾਏ ਕਿ ਟਰੈਕਟਰ ਉੱਥੇ ਰਾਤ ਨੂੰ ਟਰੈਕਟਰ ਭੇਜੋ ਸੋ ਇਸ ਲਈ ਮਾਫੀ ਤੁਹਾਨੂੰ ਮੰਗਣੀ ਚਾਹੀਦੀ ਆ ਉਹ ਤੁਸੀਂ ਸਾਨੂੰ ਧਮਕੀਆਂ ਰਾਂ ਦੋ ਮਾਫੀ ਮੰਗਣ ਦੇ ਸਰਕਾਰ ਦੇ ਡਰ पे ਸਾਨੂੰ ਨਾ ਦੋ ਮਾਫੀ ਤੁਹਾਨੂੰ ਮੰਗਣੀ ਚਾਹੀਦੀ ਆ ਜਿੱਥੇ ਤੁਸੀਂ ਪਹਿਲਾਂ ਘਨੌਰ ਦਾ ਨਾਂ ਕਬੱਡੀ ਦੇ ਰਾਹੀਂ ਪੂਰੀ ਦੁਨੀਆ ਵਿੱਚ ਦੌਸ਼ਣ ਕੀਤਾ ਸੀ ਅੱਜ ਹਲਕਾ ਘਨੌਰ ਦੇ ਵਿੱਚ ਇਹ ਜਿਹੜੀ ਤੁਸੀਂ ਜਿਹੜਾ ਨਾਮ ਰੋਸ਼ਨ ਕੀਤਾ ਇਹ ਵੀ ਇਤਿਹਾਸ ਜਿਹੜਾ ਹੁਣ ਯਾਦ ਰੱਖੂਗਾ ਕਿ ਕਿਸੇ ਹਿਸਾਬ ਨਾਲ ਤੁਸੀਂ ਹਲਕਾ ਕਨੌਰ ਪਟਿਆਲੇ ਜ਼ਿਲ੍ਹੇ ਨੂੰ ਬਦਨਾਮ ਕੀਤਾ ਤੁਹਾਡੇ ਬੰਦਿਆਂ ਨੇ ਤੁਹਾਡੀ ਛਤਰਛਾਇਆ ਹੇਟ ਵੈਰੂ ਜੀ ਦਾ ਕਲਸਾ ਵੈਰੂ ਜੀ ਕੀ ਬੱਤੇ